ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ, ਜਿਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅੱਜ ਅਸੀਂ ਵਾਹਵਾ ਚਿਰ ਬਾਅਦ ਤੁਹਾਡੇ ਨਾਲ ਵਲੌਗ ਸ਼ੇਅਰ ਕਰਨ ਲੱਗੇ ਆ, ਕਿਉਂਕਿ ਸਾਡਾ ਵੀ ਟਾਈਮ ਲੱਗਦਾ ਰਿਹਾ ਤੇ ਕੁਝ ਕੁ ਚੀਜ਼ਾਂ ਨਵੀਆਂ ਬਣਦੀਆਂ ਸੀ। ਤੇ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਫਿਰ ਭਾਈ ਦਲਜੀਤ ਸਿੰਘ ਨਾਲ ਤੇ ਭਾਈ ਸਤਨਾਮ ਸਿੰਘ ਨਾਲ। ਸਤਿ ਸ਼੍ਰੀ ਅਕਾਲ ਦਲਜੀਤ ਸਿੰਘ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਨਾਮ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਦਲਜੀਤ ਸਿੰਘ ਜੀ, ਅੱਜ ਆਪਾਂ ਇੱਕ ਤੇ ਇਹਨਾਂ ਨੂੰ ਹਾਲ ਚਾਲ ਦੱਸੀਏ ਸਾਰਿਆਂ ਨੂੰ, ਤੇ ਦੂਜਾ ਆਪਾਂ ਜਿਹੜੀਆਂ ਵੀ ਨਵੀਆਂ ਨਵੀਆਂ ਚੀਜ਼ਾਂ ਆਪਾਂ ਬਣਾਈਆਂ ਵਾ ਤੇ ਉਹ ਅੱਜ ਆਪਾਂ ਨੂੰ ਰੂਬਰੂ ਕਰੀਏ।
ਹਾਲ ਚਾਲ ਬਹੁਤ ਵਧੀਆ, ਠੀਕ ਠਾਕ, ਤੰਦਰੁਸਤ ਹੈ ਸਰੀਰ ਬਿਲਕੁਲ।
ਚਲੋ ਵਧੀਆ, ਚਲੋ ਜੀ, ਵਧੀਆ ਚਾਹੀਦੇ।
ਹਾਂਜੀ ਹਾਂਜੀ,
ਹੋਰ ਬਾਕੀ ਘਰ ਪਰਿਵਾਰ ਕੰਮ ਕਾਰ ਵਧੀਆ ਚੱਲਦਾ ਜੀ?
ਬਹੁਤ ਵਧੀਆ, ਬਹੁਤ ਵਧੀਆ ਚੱਲਣ ਡਿਆ ਜੀ।
ਚਲੋ ਜੀ, ਕਿਰਪਾ ਜੀ। ਤੇ ਅੱਜ ਆਪਾਂ ਵਿਖਾਈਏ ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਬਣਾਈਆਂ ਆਪਾਂ, ਹਨਾ, ਤੇ ਅੱਜ ਆਪਾਂ ਵਿਖਾਈਏ ਸਾਰਿਆਂ ਨੂੰ ਜੋ।
ਪਿਛਲੇ ਪਿਛਲੇ ਬਲੌਗ 'ਚ ਤੇ ਆਪਾਂ ਜਿਹੜੀਆਂ ਚੀਜ਼ਾਂ ਦਿਖਾਤੀਆਂ ਸੀ ਤਿਆਰ ਹੋਈਆਂ, ਕੁਝ ਰੰਗ ਹੋਣ ਵਾਲੀਆਂ ਸੀ, ਚਲੋ ਫਿਰ ਵੀ ਆਪਾਂ ਵਿਖਾਈਆਂ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਅੱਜ ਆਪਾਂ ਇੱਕ ਤੇ ਆਹ ਤਿਆਰ ਕਰਦੇ ਆ ਮੱਝ।
ਓਕੇ ਜੀ।
ਆਹ ਵੇਖੋ ਜੀ, ਹਜੇ ਤਿਆਰ ਕਰਦੇ ਆ, ਰਾਫੀ ਆ ਹਜੇ, ਮਤਲਬ ਕੋਈ ਰੇਗਮਾਲ ਨਹੀਂ ਲਾਇਆ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ। ਸਭ ਤੋਂ ਪਹਿਲਾਂ ਇਹਦਾ ਵੇਖੋ ਜੀ ਸ਼ੇਪ ਵੇਖੋ ਮੂੰਹ ਦੀ, ਆਹ ਚੀਜ਼ ਵੇਖੋ, ਬਿਲਕੁਲ ਉਹ ਚੀਜ਼ ਲੱਗਣ ਦੀ ਆ ਜੇ ਰਫ ਆ, ਰੇਗਮਾਲ ਵੀ ਲਾਉਣਾ, ਪਰ ਵੇਖੋ ਬਿਲਕੁਲ ਸ਼ੇਪ ਉਹ, ਨੱਕ ਆਹ ਸ਼ੇਪ ਵੇਖੋ ਉਹੋ ਹੀ ਆ ਬਿਲਕੁਲ।
ਹਮ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਆ ਵੇਖੋ ਸਿੰਗ, ਚਲੋ ਕਈਆਂ ਦੇ ਖੁੰਡੇ ਹੁੰਦੇ ਆ, ਕਈਆਂ ਦੇ, ਠੀਕ ਆ ਜੀ।
ਹਮ, ਬਿਲਕੁਲ ਬਿਲਕੁਲ।
ਤੇ ਆ ਵੇਖੋ ਜੀ, ਠੀਕ ਆ,
ਵਾਹ ਜੀ ਵਾਹ।
ਇਹ ਜੀ ਵਾਰਨਿਸ਼ ਹੋਣੀ ਇਹਨੂੰ।
ਹਜੇ ਮਤਲਬ ਰਾਫੀ ਆ, ਮਤਲਬ ਰੇਗਮਾਲ ਵੀ ਨਹੀਂ ਲਾਇਆ। ਤੇ ਆਪਾਂ ਇਹਦਾ ਬੱਚਾ ਤਿਆਰ ਕੀਤਾ ਨਾਲ, ਇਹ ਵੀ ਰਫ ਹੈ ਜੀ।
ਓਕੇ।
ਇਹਦੀ ਸ਼ੇਪ ਵੇਖੋ
ਨਾਸਾਂ ਨਹੀਂ।
ਆ ਬਿਲਕੁਲ ਨਾਲ ਲਾਗੇ ਕਰਕੇ ਵੇਖੋ ਸ਼ੇਪ ਇਹਦੀ ਨੱਕ ਦੀ ਆ, ਉਹ ਇਦਾਂ ਹੀ ਸ਼ੇਪ ਹੁੰਦੀ ਹੈ ਬਿਲਕੁਲ।
ਹਮ,
ਉਹ ਚੀਜ਼ ਆਪਾਂ ਤਿਆਰ ਕੀਤੀ, ਹਜੇ ਇਹਨੂੰ ਬਿਲਕੁਲ ਫਿਸ਼ ਹਾਂ ਫਿਨਿਸ਼ ਦੇਣੀ ਇਹਨੂੰ ਆਪਾਂ।
ਬਿਲਕੁਲ ਬਿਲਕੁਲ। ਕੀ ਹੋਇਆ ਜੀ? ਫਿਨਿਸ਼ਿੰਗ ਹੋਣੀ ਹੈ। ਅੱਛਾ, ਠੀਕ।
ਹਾਂ ਹਾਂਜੀ ਹਾਂਜੀ,
ਓਕੇ
ਬਸ।
ਠੀਕ ਹੈ ਜੀ।
ਓਕੇ ਓਕੇ ਓਕੇ।
ਆ ਵੇਖੋ ਦੋਵੇਂ ਚੀਜ਼ਾਂ ਹੋ ਗਈਆਂ,
ਹੂੰ, ਬਿਲਕੁਲ, ਬਹੁਤ ਪਰਫੈਕਟ।
ਠੀਕ ਹੈ। ਦੂਸਰੇ ਨੰਬਰ ਤੇ ਆਪਾਂ ਇੱਕ ਚੀਜ਼ ਬਣਾਈ ਆ।
ਇੱਕ ਮਿੰਟ ਆ
ਹਾਂਜੀ ਹਾਂਜੀ, ਇਹਦੀ ਵੇਖ ਲਓ ਤੁਸੀਂ।
ਵਾਹ ਜੀ ਵਾਹ, ਠੀਕ ਹੈ, ਇਹ ਤਿਆਰ ਹੁੰਦੀ ਹੈ। ਠੀਕ ਹੈ ਜੀ।
ਹਾਂਜੀ, ਆਹ ਵੇਖੋ ਚੀਜ਼ ਬਣਾਈ ਆ। ਚਲੋ ਆਪਾਂ ਫੋਨ ਤੋਂ ਸਾਰੇ ਚਲਾਉਂਦੇ ਆ ਤੇ ਨਾਰਮਲ ਚਲਾਉਣਾ ਵੀ ਪੈਣਾ ਵਾ।
ਹਾਂਜੀ ਹਾਂਜੀ।
ਉਹਦੇ ਵਾਸਤੇ ਆਪਾਂ ਵੇਖੋ ਕਿੱਡੀ ਵਧੀਆ ਚੀਜ਼ ਤਿਆਰ ਕੀਤੀ ਆ। ਕਿਸੇ ਕੋਈ ਲੰਮਾ ਸਮਾਂ ਵੇਖਣਾ ਜਾਂ ਕੋਈ ਬਹਿ ਕੇ ਜਾਂ ਲੰਮੇ ਪੈ ਕਿੱਦਾਂ ਵੀ ਵੇਖਣਾ, ਆ ਵੇਖੋ,
ਹੂੰ,
ਲੱਕੜ ਦਾ ਹੀ ਤਿਆਰ ਹੋਇਆ।
ਠੀਕ ਹੈ।
ਓਕੇ,
ਆ ਵੇਖੋ
ਤਾਂ ਠਾਂ ਕਰੋ ਉਹਨੂੰ।
ਇਹਨੂੰ ਤੁਸੀਂ ਜਿੱਦਾਂ ਵੀ ਵੇਖਣਾ ਵਾ।
ਠੀਕ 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 ਹੈ।
ਆ ਵੇਖੋ ਪਿੱਛੇ ਆਪਾਂ ਇਹਦੇ ਇੱਕ ਨਟ ਲਾਇਆ, ਆ ਵੇਖੋ, ਆ ਵੇਖੋ, ਠੀਕ ਹੈ।
ਹੂੰ,
ਆ ਫ੍ਰੀ ਹੋ ਗਿਆ ਬਿਲਕੁਲ। ਥੋੜਾ ਇਹਨੂੰ ਕੱਸੋ, ਬਿਲਕੁਲ ਲਾਗੇ ਕਰਕੇ ਵਿਖਾਓ।
ਓਕੇ,
ਇਹ ਆ ਆ ਵੇਖੋ ਫ੍ਰੀ ਹੋ ਗਿਆ ਬਿਲਕੁਲ।
ਠੀਕ ਹੈ ਜੀ।
ਮਾੜਾ ਨਾਰਮਲ ਕੱਸ ਦੋ, ਠੀਕ ਹੈ। ਆ ਵੇਖੋ ਤੁਸੀਂ ਜਿੱਥੇ ਵੀ ਇਹਨੂੰ ਰੱਖਣਾ ਚਾਹੁੰਦੇ ਜੋ, ਆ ਵੇਖੋ,
ਓਕੇ,
ਆਓ, ਜਿੱਥੇ ਵੀ ਜਿੰਨਾ ਵੀ ਪਾਸੇ, ਹਾਂ, ਜਿੱਦਾਂ ਮਰਜ਼ੀ ਰੱਖੋ, ਬਿਲਕੁਲ ਬਿਲਕੁਲ ਪੂਰੀ ਚੀਜ਼ ਏ ਵਨ ਬਣਾਈ ਆ।
ਠੀਕ ਆ, ਐਸ ਰੋ ਮਤਲਬ ਕਿ ਐਸ ਰੋ ਵੀ ਫੋਨ ਆ ਸਕਦਾ ਵਾ। ਓਕੇ, ਛੱਡੋ ਛੱਡੋ ਛੱਡੋ। ਵਾਹ ਜੀ ਵਾਹ, ਕਿਆ ਛੱਡੋ।
ਤੁਸੀਂ ਆ ਵੇਖੋ, ਜਿੱਦਾਂ ਆਪਾਂ ਅਹ, ਬੈਠੇ ਆ, ਆ ਵੇਖੋ,
ਹੂੰ ਹੂੰ
ਆ ਵੇਖੋ, ਆਰਾਮ ਨਾਲ ਭਾਵੇਂ ਆਪਾਂ ਇੱਦਾਂ ਬਹਿ ਕੇ ਵੇਖ ਸਕਦੇ ਹਾਂ। ਵੇਖੋ, ਜਿੱਦਾਂ ਮਰਜ਼ੀ, ਆ ਵੇਖੋ, ਜਿੱਦਾਂ ਮਰਜ਼ੀ ਚੈਟ ਕਰੋ, ਜੋ ਮਰਜ਼ੀ ਕਰੋ, ਪਰੇਸ਼ਾਨੀ ਕੋਈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਉਹ
ਆ ਵੇਖੋ।
ਸਹੀ ਗੱਲ ਆ।
ਹਾਂ, ਬਿਲਕੁਲ।
ਐਸਾ ਜਿੱਦਾਂ ਕਿ ਫਿਲਮ ਫਿਲਮ ਵੇਖਣੀ ਹੋ ਆਪਾਂ ਐਰੋ ਕਰ ਲਓ।
ਕੁਝ ਵੀ ਵੇਖਣਾ, ਭਾਵੇਂ ਐ ਰੋਕ ਵੇਖ ਲਓ, ਜਿੱਦਾਂ ਮਨ ਨਹੀਂ ਕਰਦਾ ਐ ਰੋਕ ਵੇਖ ਲਓ, ਇਹਨੂੰ ਤਾਂ ਕਰ ਲਓ, ਇਹਨੂੰ ਠਾਹ ਕਰ ਲਓ।
ਠੀਕ ਆ। ਓਕੇ, ਬਹੁਤ ਹੀ ਸ਼ਾਨਦਾਰ ਚੀਜ਼ ਬਣਾਈ ਹੈ ਤੇ ਬਹੁਤ ਵਧੀਆ ਚੀਜ਼।
ਇਹ ਮਤਲਬ ਅਜੇ ਆਪਾਂ ਫਿਨਿਸ਼ ਕਰਨੀਆਂ ਵਾ ਚੀਜ਼ਾਂ, ਤਿਆਰ ਕਰ ਲਿਆ ਭਾਈ ਬਲਜੀਤ ਸਿੰਘ।
ਇਹ ਰੈਡੀ ਹੁੰਦੀਆਂ ਲੈ।
ਹਾਂ, ਇੱਕ ਤੁਹਾਨੂੰ ਹੋਰ ਆਪਾਂ ਨਵੀਂ ਚੀਜ਼ ਅਹ, ਆਪਣੇ ਬ੍ਰਦਰ ਨੇ ਬਲਜੀਤ ਸਿੰਘ ਬੱਲੂ ਨੇ ਤਿਆਰ ਕੀਤੀ ਆ, ਮਤਲਬ ਉਹ ਤੁਹਾਨੂੰ ਮੈਂ ਉਹ ਉਹ ਵੀ ਦਿਖਾਉਣਾ ਵਾ, ਉਹ ਵੀ ਅਜੇ ਰਫ ਆ, ਮਤਲਬ ਫਿਰ ਵੀ ਆਪਣਾ ਵਿਖਾਉਣ ਦਾ ਫਰਜ਼ ਆ।
ਓਕੇ ਓਕੇ, ਹਾਂਜੀ, ਠੀਕ ਹੈ ਜੀ,
ਮੁੜ ਕੇ ਆਪਾਂ ਉਹ ਤਿਆਰ ਕਰਾਂਗੇ, ਰੰਗ ਕਰਾਂਗੇ।
ਠੀਕ ਹੈ।
ਤੇ ਤੁਸੀਂ ਆਓ ਮਾੜਾ ਜਿਹਾ, ਇਹ ਆ ਫਰੰਟ ਵਾਲੇ ਬੰਦੇ ਆਓ, ਆ ਫਰੰਟ ਵਾਲੇ ਬੰਦੇ ਆਓ।
ਓਕੇ, ਤਿੰਨ।
ਹਾਂਜੀ, ਫਿਰ ਉਹ ਅਹ, ਦੂਸਰੀ ਤੁਹਾਨੂੰ ਜਿਹੜੀ ਤੁਹਾਨੂੰ ਮੈਂ ਦੱਸਿਆ ਵਾ ਵੀ ਅਸੀਂ ਬਾਜ ਬਣਾਇਆ ਵਾ, ਹਜੇ ਆਰਜੀ ਬਣਾਇਆ ਵਾ, ਉਹਨੂੰ ਫਿਨਿਸ਼ ਕੇ ਦੇਣੀ ਆ, ਸਿਰਫ ਹਜੇ ਵਿਖਾਉਣ ਵਾਸਤੇ ਬਣਾਇਆ ਵੀ ਪਹਿਲਾਂ ਚਲੋ ਤੁਸੀਂ ਵੇਖੋ ਵੀ ਚੀਜ਼ ਸਹੀ ਆ ਕਿ ਜਾਂ ਨਹੀਂ।
ਓਕੇ ਜੀ। ਓਹੋ,
ਥੋੜਾ ਮਨੋਂ ਤਨੋਂ ਭਾਈ ਬਲਜੀਤ ਸਿੰਘ ਬੱਲੂ ਨੇ ਬਣਾਇਆ ਵਾ, ਤੇ ਤੁਸੀਂ ਪਹਿਲਾਂ ਉਹਦੀ ਵੀਡੀਓ ਲਓ।
ਓਕੇ ਓਕੇ,
ਹਾਂਜੀ, ਫਿਰ ਮੈਂ ਤੁਹਾਨੂੰ ਇਹਦੀ ਵਿਖਾਉਣਾ ਵਾ ਵੀ ਕੀ ਮਤਲਬ ਇਹਦਾ ਹਿਸਾਬ ਕਿਤਾਬ ਹੈਗਾ ਜੀ।
ਠੀਕ ਹੈ,
ਆਹ ਵੇਖੋ ਜੀ, ਆਪਾਂ ਆਰਜੀ ਬਣਾਇਆ, ਵੇਖੋ,
ਠੀਕ ਹੈ ਜੀ। ਓ ਵਾਹ ਜੀ ਵਾਹ,
ਮਤਲਬ ਹਜੇ ਇਹਦਾ ਬੈਲੈਂਸ ਸੈੱਟ ਕਰਨ ਵਾਲਾ ਵਾ, ਸਿਰਫ ਮੈਂ ਕਿਹਾ ਵੀ ਜ਼ਰੂਰੀ ਵਿਖਾਉਣਾ ਚਾਹੀਦਾ ਵਾ।
ਫਿਰ ਕਰਾਇਓ, ਫਿਰ ਕਰਾਇਓ।
ਇਹ ਵੇਖੋ ਜੀ, ਬਿਲਕੁਲ ਤਿਆਰ ਕਰਨ ਵਾਲਾ ਵਾ ਜੀ, ਹਜੇ ਸਿਰਫ ਆਪਾਂ ਆਰਜੀ ਬਣਾਇਆ ਵਾ।
ਓਕੇ ਓਕੇ ਜੀ,
ਠੀਕ ਹੈ ਜੀ, ਇਹਦੇ ਉੱਪਰ ਉੱਪਰਾਂ ਦੀ ਫੋਟੋ ਲਓ। ਇਹਨੂੰ ਆਪਾਂ ਪੂਰਾ ਤਿਆਰ ਕਰਾਂਗੇ, ਇਹਨੂੰ ਬਿਲਕੁਲ ਸੈੱਟ ਕਰਾਂਗੇ, ਤੇ ਇਸ ਕਰਕੇ ਇਹ ਪੂਰਾ ਤਿਆਰ ਕਰਕੇ ਇਹਨੂੰ ਬਿਲਕੁਲ ਰੰਗ ਰੁੰਗ ਪੂਰਾ ਇਹਨੂੰ,
ਬਹੁਤ ਹੀ ਸ਼ਾਨਦਾਰ ਚੀਜ਼ ਬਣਾਈ ਹੈ,
ਹਾਂ, ਕੋਸ਼ਿਸ਼ ਕੀਤੀ ਆ ਵੀ ਚਲੋ ਨਵੀਂ ਕੋਈ ਚੀਜ਼ ਪੇਸ਼ ਕਰ ਸਕੀਏ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਹਾਂਜੀ ਹਾਂਜੀ,
ਚਲੋ
ਬਾਕੀ ਆਪਾਂ ਗਾਂਹ ਵੀ ਚਲੋ ਕੋਈ ਨਵੀਂ ਚੀਜ਼ ਬਣਾਵਾਂਗੇ, ਹੋਰ ਹਫਤੇ ਦੇ ਵਿੱਚ ਵੀ ਤੁਹਾਨੂੰ ਕੋਈ ਨਵੀਂ ਤੋਂ ਨਵੀਂ ਵੀਡੀਓ ਬਣਾ ਕੇ ਦੇਵਾਂਗੇ।
ਚਲੋ,
ਤੇ ਬਾਕੀ ਤੁਸੀਂ ਦੱਸ ਦਿਆ ਕਰੋ ਵੀ ਜੇ ਕੋਈ ਕਮੀ ਪੇਸ਼ੀ ਆ ਤਾਂ ਅਸੀਂ ਜ਼ਰੂਰ ਉਹ ਕੱਢਿਆ ਕਰਾਂਗੇ ਕਮੀ ਪੇਸ਼ੀ। ਤੇ ਬਾਕੀ ਚਲੋ ਤੁਹਾਡੇ ਸਾਹਮਣੇ ਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।